ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਐਡਵੋਕੇਟ ਪੱਟੀ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਅਸੀਂ ਇੱਕ ਨਵੇਂ ਵਿਸ਼ੇ ਤੇ ਆਪਣਾ ਪ੍ਰੋਗਰਾਮ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮੈਂ ਪੰਜਾਬ ਬੋਲ ਰਿਹਾ। ਮੈਂ ਪੰਜਾਬ ਬੋਲ ਰਿਹਾ ਹਾਂ। ਉਹ ਪੰਜਾਬ ਜਿਸ ਨੂੰ ਕਦੀ ਪਾਰਸੀ ਲੋਕਾਂ ਨੇ ਹਫਤੇ ਹਿੰਦੂ, ਬਾਅਦ ਵਿੱਚ ਸਪਤ ਸਿੰਧੂ, ਮਦਰ ਦੇਸ਼, ਵਹੀਕ ਦੇਸ਼, ਟੱਕ ਦੇਸ਼ ਤੇ ਪੰਜਾਬ ਦੇ ਨਾਂ ਨਾਲ ਜਾਣਿਆ ਸੀ, ਜਿਸ ਦੀਆਂ ਸਰਹੱਦਾਂ ਸਿੰਧ ਦਰਿਆ ਦੇ ਕੰਢੇ ਤੋਂ ਲੈ ਕੇ ਸਰਸਵਤੀ ਜਮਨਾ ਦੇ ਕੰਢੇ ਤੱਕ ਜਾ ਵਿਸਰਦੀਆਂ ਸਨ। ਇਸ ਇਲਾਕੇ ਦੇ ਵਿਚਕਾਰਲਾ ਥਾਂ ਜਿੱਥੇ ਪੰਜ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ ਵਗਦੇ ਸਨ, ਮੈਨੂੰ ਪੰਜਾਬ ਕਿਹਾ ਜਾਂਦਾ ਸੀ। ਪੰਜਾਬ ਦੀ ਧਰਤੀ ਧਰਤੀ ਦੇ ਪੈਦਾ ਹੋਣ ਤੋਂ ਲੈ ਕੇ ਹੁਣ ਤੱਕ ਉਵੇਂ ਦੀ ਉਵੇਂ ਹੈ ਜਿਵੇਂ ਪਰਮਾਤਮਾ ਨੇ, ਕੁਦਰਤ ਨੇ ਇਹ ਸਾਜੀ ਹੋਵੇ। ਪੰਜਾਬ ਦਾ ਇਤਿਹਾਸ ਗਿਆਤ ਦੇ ਤੌਰ ਤੇ ਭਾਵੇਂ ਸਾਨੂੰ ਯਾਦ ਨਾ ਹੋਵੇ, ਪਰ ਪੰਜਾਬ ਦਾ ਇਤਿਹਾਸ ਮੇਰੀ ਇੱਕ ਪੀੜਾ ਬਣ ਕੇ ਸਾਹਮਣੇ ਰਹਿ ਗਿਆ ਹੈ। ਪੰਜਾਬ ਦੇ ਵਿੱਚ ਇਸ ਦੇਸ਼ ਨੂੰ ਮੈਨੂੰ ਲੋਕ ਪੰਚਨਦ ਪੰਜਨਦ ਦੇ ਨਾਂ ਤੇ ਵੀ ਜਾਣਿਆ ਜਾਂਦਾ ਸੀ, ਕਿਉਂਕਿ ਪੰਚ ਮਤਲਬ ਪੰਜ, ਨਦ ਮੀਨ ਦਰਿਆ। ਪੰਜਾਂ ਦਰਿਆਵਾਂ ਦੀ ਧਰਤੀ ਨੂੰ, ਪੰਜ ਆਬ ਨੂੰ ਪੰਜਾਬ ਕਹਿਣ ਵਾਲੇ ਲੋਕ ਅੱਜ ਇਹ ਵਿਸਰ ਗਏ ਨੇ ਕਿ ਮੇਰੀ ਕੋਈ ਹੋਂਦ ਸੀ, ਮੇਰਾ ਇੱਕ ਦੇਸ਼ ਸੀ, ਮੇਰੀ ਇੱਕ ਸਭਿਅਤਾ ਸੀ, ਮੇਰੀ ਇੱਕ ਸੰਸਕ੍ਰਿਤੀ ਸੀ, ਮੇਰੀ ਇੱਕ ਵਿਰਾਸਤ ਸੀ। ਇਸ ਧਰਤੀ ਦੇ ਦੀ ਸਭ ਤੋਂ ਵੱਡੀ ਖੂਬੀ ਇਹ ਸੀ ਕਿ ਇਹ ਅਫਗਾਨੀਆਂ ਵਾਸਤੇ, ਮੁਗਲਾਂ, ਤੁਰਕਾਂ ਤੇ ਵਿਦੇਸ਼ੀਆਂ ਲਈ ਇਹ ਪ੍ਰਵੇਸ਼ ਦੁਆਰ ਸੀ ਅਤੇ ਜਿਹੜੇ ਬਰਤਾਨਵੀ ਲੋਕ ਨੇ ਉਹਨਾਂ ਲਈ ਇੱਕ ਇਹ ਮਿਸ਼ਨ ਸੀ ਪੰਜਾਬ ਨੂੰ ਜਿੱਤਣਾ। ਮੇਰਾ ਵਾਤਾਵਰਨ ਸਭ ਤੋਂ ਖੁਸ਼ਹਾਲ, ਜ਼ਰਖੇਜ਼ ਜ਼ਮੀਨ, ਨਾ ਪਥਰੀਲੀ ਨਾ ਰੱਕੜ, ਜਿਸ ਦੇ ਵਿੱਚ ਜੰਗਲ, ਫਸਲਾਂ, ਚਰਾਗਾਹਾਂ, ਫਲ, ਨਾਸ਼ਪਤੀ।
ਅਤੇ ਜਿਹੜੀਆਂ ਫਸਲਾਂ ਨੇ ਉਹ ਮਕਈ, ਝੋਨਾ, ਬਾਜਰਾ, ਕਣਕ, ਕਪਾਹ, ਨਰਮਾ, ਇਹ ਸਾਡੀਆਂ ਆਪਣੀਆਂ ਮੇਰੀਆਂ ਖੇਤੀਆਂ ਸਨ, ਜਿਨ੍ਹਾਂ ਨੂੰ ਲੋਕਾਂ ਨੇ ਵਿਸਾਰ ਕੇ ਸਿਰਫ ਕਣਕ ਝੋਨੇ 'ਤੇ ਲੈ ਆਂਦਾ ਹੈ। ਸਭ ਤੋਂ ਪਹਿਲੀ ਜਿਹੜਾ ਮੇਰਾ ਦਰਦ ਹੈ, ਉਹ ਦਰਦ ਇਹ ਹੈ ਕਿ ਮੈਨੂੰ ਲੋਕ, ਮੇਰੇ ਆਪਣੇ ਪੰਜਾਬੀ ਲੋਕ, ਚਾਹੇ ਉਹ ਲਹਿੰਦੇ 'ਚ ਰਹਿੰਦੇ ਨੇ, ਚਾਹੇ ਉਹ ਚੜ੍ਹਦੇ 'ਚ ਰਹਿੰਦੇ ਨੇ, ਉਹਨਾਂ ਨੇ ਵਿਸਾਰ ਦਿੱਤਾ ਹੈ। ਉਹਨਾਂ ਦੇ ਵਾਸਤੇ ਲਹਿੰਦਾ ਪੰਜਾਬ ਪਾਕਿਸਤਾਨ ਦੇ ਕੋਲ ਹੈ ਅਤੇ ਚੜ੍ਹਦਾ ਪੰਜਾਬ ਭਾਰਤ ਦਾ ਹਿੱਸਾ ਹੈ। ਉਹਨਾਂ ਨੇ ਆਪਣੀ ਹੋਂਦ ਜਿਹੜੀ ਹੈ, ਜਿਹੜੀ ਮੇਰੀ ਹੋਂਦ ਸੀ, ਉਹਨੂੰ ਬਿਲਕੁਲ ਮਲੀਆਮੇਟ ਕਰਤਾ ਹੈ। ਭਾਰਤ ਦੇ ਪੰਜਾ ਭਾਰਤ ਦੇ ਪੰਜਾਬ 'ਚ ਮੈਨੂੰ ਫਿਰ ਅਗਾਂਹ ਹਿੱਸਿਆਂ ਵਿੱਚ ਵੰਡਤਾ ਗਿਆ, ਹਰਿਆਣੇ 'ਚ ਵੰਡਤਾ ਗਿਆ, ਹਿਮਾਚਲ 'ਚ ਵੰਡਤਾ ਗਿਆ। ਮੇਰੇ ਪਾਣੀਆਂ ਦੀ ਵੰਡ ਕੀਤੀ ਗਈ, ਮੇਰੇ ਪਾਣੀਆਂ ਦੀ ਧੂਕ ਸੀਟ ਕੀਤੀ ਗਈ, ਖੋਹ ਕੀਤੀ ਗਈ, ਪਰ ਕਿਸੇ ਨੂੰ ਕੋਈ ਦਰਦ ਨਹੀਂ ਆਇਆ। ਹਰ ਲੋਕਾਂ ਨੇ ਮੇਰੇ 'ਤੇ ਰਾਜਨੀਤੀ ਕੀਤੀ, ਸਿਰਫ ਰਾਜ ਕਰਨ ਦੀ ਖਾਤਰ ਮੇਰੇ ਦੇਸ਼ ਨੂੰ, ਮੈਨੂੰ ਛੋਟਾ ਕਰਦੇ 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 ਚੌਂ ਜ਼ਿਲ੍ਹਿਆਂ ਦੇ ਉੱਤੇ ਲਿਆ ਕੇ ਖੜ੍ਹਾ ਕਰਤਾ। ਭਾਵੇਂ ਕਿ ਅੱਜ ਤੋੜ ਭੰਨ ਕਰਕੇ ਬਾਈ ਪੱਚੀ ਜ਼ਿਲ੍ਹੇ ਪੰਜਾਬ ਦੇ ਵਿੱਚ ਬਣੇ ਨੇ, ਭਾ ਭਾਰਤ ਦੇ ਵਿੱਚ, ਪਰ ਉਹ ਜ਼ਿਲ੍ਹੇ ਕਾਹਦੇ ਨੇ? ਨਿੱਕੇ ਨਿੱਕੀਆਂ ਜ਼ਿਲ੍ਹਿਆਂ ਨੇ। ਜਿਵੇਂ ਅੰਮ੍ਰਿਤਸਰ ਜ਼ਿਲ੍ਹਾ ਸੀ, ਉਹਦੇ ਵਿੱਚੋਂ ਤਰਨਤਾਰਨ ਕੱਢਤਾ, ਬਟਾ ਗੁਰਦਾਸਪੁਰ 'ਚੋਂ ਪਠਾਨਕੋਟ ਕੱਢਤਾ, ਫਿਰੋਜ਼ਪੁਰ ਦਾ ਐਸਾ ਮਲੀਆਮੇਟ ਕੀਤਾ ਕਿ ਉਹ ਉਹਦੀਆਂ ਉਹਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ, ਸੰਗਰੂਰ 'ਚੋਂ ਕਿੰਨੇ ਜ਼ਿਲ੍ਹੇ ਕੱਢ ਦਿੱਤੇ ਗਏ, ਨਿੱਕੇ ਨਿੱਕੇ ਜ਼ਿਲ੍ਹੇ ਬਣਾ ਕੇ। ਇਹ ਰਾਜਨੀਤਿਕ ਰਾਜਨੀਤਿਕ ਪਖੰਡਬਾਜ਼ੀ ਸੀ ਜਿਹੜੀ ਚੱਲਦੀ ਗਈ, ਪਰ ਪੰਜਾਬ ਦੇ ਦਰਦ ਨੂੰ ਜਾਣਨ ਲਈ ਕਿਸੇ ਵੀ ਧਿਰ ਨੇ ਕੋਈ ਆਪਣਾ ਉਪਰਾਲਾ ਨਹੀਂ ਕੀਤਾ, ਨਾ ਹੀ ਕਦੀ ਦਰਦ ਮਹਿਸੂਸ ਕੀਤਾ। ਕਵੀਆਂ, ਸਾਹਿਤਕਾਰਾਂ ਦੀਆਂ ਲਿਖਤਾਂ ਦੇ ਵਿੱਚ ਕਦੀ ਕਦੀ ਕੋਈ ਪੀੜਾ ਮਾੜੀ ਜਿਹੀ ਉੱਠਦੀ ਹੈ, ਪਰ ਉਹ ਪੀੜਾ ਲੱਚਰ ਗਾਣਿਆਂ ਦੇ ਵਿੱਚ, ਲੱਚਰ ਸਾਹਿਤ ਦੇ ਵਿੱਚ, ਲੱਚਰ ਫਿਲਮਾਂ ਦੇ ਵਿੱਚ ਦੱਬ ਕੇ ਰਹਿ ਜਾਂਦੀ ਹੈ। ਮੇਰੇ ਚੌਗਿਰਦੇ ਦਾ ਵਾਯੂਮੰਡਲ, ਜਲਵਾਯੂ, ਧਰਤੀ ਦੀਆਂ ਕਿਸਮਾਂ, ਹਰ ਤਰ੍ਹਾਂ ਦੇ ਮੌਸਮ, ਵਾਤਾਵਰਨ, ਸ਼ਾਹੀ ਖਾਣ ਪੀਣ, ਤੰਦਰੁਸਤੀ, ਕਿਰਤੀ ਵੰਡ, ਕਿਰਤੀ ਲੋਕ, ਵੰਡ ਕੇ ਛਕਣ ਵਾਲੇ ਲੋਕ ਅਤੇ ਪਰਮਾਤਮਾ, ਇੱਕ ਪਰਮਾਤਮਾ ਨੂੰ ਮੰਨਣ ਵਾਲੇ ਲੋਕ, ਚਾਹੇ ਉਹ ਹਿੰਦੂ ਸੀ, ਚਾਹੇ ਮੁਸਲਮਾਨ, ਚਾਹੇ ਸਿੱਖ, ਚਾਹੇ ਈਸਾਈ, ਉਹ ਮੇਰੀ ਹੋਂਦ ਦਾ ਇੱਕ ਹਿੱਸਾ ਸਨ, ਜਿਸ ਨੂੰ ਅੱਜ ਫਿਰਕਾ ਪ੍ਰਸਤੀ ਦੀ ਨਫ਼ਰਤ ਦੀ ਅੱਗ ਦੇ ਵਿੱਚ ਝੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮਹਾਭਾਰਤ ਦੇ ਵਿੱਚ, ਅਗਨੀ ਅਗਨੀ ਪੁਰਾਣ ਅਤੇ ਬ੍ਰਾਹਮਣ ਗ੍ਰੰਥਾਂ ਦੇ ਵਿੱਚ ਇਸ ਧਰਤੀ ਨੂੰ ਪੰਚਨਾਦ ਦੇ ਦੇ ਨਾਂ ਨਾਲ ਯਾਦ ਕੀਤਾ ਗਿਆ ਹੈ, ਕਿਉਂਕਿ ਇੱਥੇ ਪੰਜ ਦਰਿਆ ਵਗਦੇ ਸਨ। ਦਰਿਆ ਜਿਹੜੇ ਨੇ ਸਤਲੁਜ ਬਿਆਸ ਵਿੱਚ ਆ ਪੈਂਦਾ ਤੇ ਉਹ ਅੱਗੇ ਤੇ ਅੱਗੇ ਤੁਰ ਕੇ ਤੇ ਤੇ ਜਿਹੜਾ ਚਨਾਬ ਤੇ ਰਾਵੀ ਸੀਗੇ, ਇਹ ਜਾ ਕੇ ਜਿਹਲਮ ਤੇ ਰਾਵੀ ਜਿਹੜਾ ਦਰਿਆ ਨੇ, ਇਹ ਇਹ ਜਾ ਕੇ ਧੜ ਪੈ ਜਾਂਦੇ ਸੀਗੇ। ਦਰਿਆ ਦਰਿਆ ਦੇ ਵਿੱਚ ਪੈ ਜਾਂਦੇ ਸੀ। ਸਿੰਧ ਦਰਿਆ 'ਚ ਤੇ ਤੇ ਸਰਸਵਤੀ ਤੇ ਜਮਨਾ ਦੇ ਵਿਚਕਾਰ ਦਾ ਜਿਹੜਾ ਸਾਰਾ ਹਿੱਸਾ, ਇਹ ਮੇਰਾ ਮੇਰੀ ਹੋਂਦ ਦਾ ਹਿੱਸਾ ਸੀਗਾ। ਮੇਰੀ ਇਹ ਭੂਗੋਲਿਕ ਸਥਿਤੀ ਸੀ ਕਿ ਚੜ੍ਹਦੇ ਪਾਸੇ ਮੇਰੇ ਜਮਨਾ, ਲਹਿੰਦੇ ਪਾਸੇ ਸਿੰਧ ਨਦੀ, ਉੱਤਰ ਵਾਲੇ ਪਾਸੇ ਹਿਮਾਚਲ ਪਰਬਤ ਦੀਆਂ ਸ਼ਿਵਾਲਿਕ ਪਹਾੜੀਆਂ, ਕਸ਼ਮੀਰ ਦੇ ਪਠਾਣੀ, ਦੱਖਣ ਵਿੱਚ ਸਿੰਧ ਦਾ ਇਲਾਕਾ ਤੇ ਰਾਜਪੂਤਾਨੇ ਦੇ ਦੀ ਹੱਦ ਮੇਰੇ ਨਾਲ ਮੈਨੂੰ ਕਲਾਵੇ ਵਿੱਚ ਲੈ ਕੇ ਬੈਠੀ ਹੋਈ ਸੀ। ਸਿੰਧ ਦੇ ਪਾਰ ਸਿੰਧ ਦੇ ਪਾਰ ਸਿੰਧ ਦਰਿਆ ਦੇ ਪਾਰ ਇੱਕ ਜ਼ਿਲ੍ਹਾ ਹੈ ਮੀਆਂਵਾਲੀ। ਮੀਆਂਵਾਲੀ ਦੀ ਤਹਿਸੀਲ ਹੈ ਈਸੇ ਖਾਂ, ਜਿਹਨੂੰ ਕਿ ਪੰਜਾਬ ਦਾ ਹਿੱਸਾ ਗਿਣਿਆ ਜਾਂਦਾ ਸੀ। ਇਸ ਦਾ ਮਤਲਬ ਹੈ ਕਿ ਜਿਹੜਾ ਸਿੰਧ ਦਰਿਆ ਹੈ, ਉਸ ਦੀ ਹੋਂਦ ਵੀ ਪੰਜਾਬ ਦੀ ਹੋਂਦ ਦੇ ਨਾਲ ਮੇਲ ਖਾਂਦੀ ਸੀ। ਇਹ ਇਹ ਦਰਿਆ ਜਿਹੜੇ ਨੇ ਵਗਦੇ ਸਮੁੰਦਰ ਦੀ ਤਹਿ ਤੱਕ ਜਾਂਦੇ ਆ, ਇੱਕ ਹੋ ਜਾਂਦੇ। ਜਦੋਂ ਪੰਚਨਾਦ ਜਿਹੜੇ ਨੇ, ਪੰਜ ਦਰਿਆ ਜਿਹੜੇ ਨੇ, ਇਹ ਇਹ ਜਾ ਕੇ ਮਿਲਦੇ ਨੇ ਉਹਦੇ ਵਿੱਚ, ਸਿੰਧ ਦੇ ਵਿੱਚ, ਤੇ ਉੱਥੇ ਬਣ ਜਾਂਦਾ ਸਪਤ ਸਿੰਧੂ। ਸਪਤ ਸਿੰਧੂ ਬਣਨ ਦੇ ਨਾਲ ਉੱਥੇ ਸੱਤ ਦਰਿਆਵਾਂ ਦਾ ਮੇਲ ਹੁੰਦਾ ਹੈ। ਜਿੱਥੇ ਪੰਚਨਾਦ ਬਣਦਾ ਹੈ, ਉੱਥੇ ਇੱਕ ਬੰਨ੍ਹ ਬਣਿਆ ਹੋਇਆ ਹੈ, ਜਿਹਦੇ ਜਿਹਦੇ ਪਾਣੀ ਜਿਹੜੇ ਆ ਦੋਵਾਂ ਪ੍ਰਦੇਸ਼ਾਂ ਨੂੰ, ਪੰਜਾਬ ਨੂੰ ਤੇ ਸਿੰਧ ਨੂੰ ਦੀ ਸਿੰਚਾਈ ਕਰਦੇ ਨੇ। ਵੇਖਣ ਵਿੱਚ ਆਇਆ ਕਿ ਮੇਰੇ ਦਰਿਆਵਾਂ ਦੇ ਕੰਢਿਆਂ ਤੇ ਸਾਰੀ ਵਸੋਂ ਜਿਹੜੀ ਆ ਉਹ ਦਰਿਆਵਾਂ ਦੇ ਕੰਢਿਆਂ ਤੇ ਹੋਈ। ਜਿੰਨੇ ਵੀ ਵੇਦ ਨੇ, ਸ਼ਾਸਤਰ ਨੇ, ਉਹ ਸਾਰੇ ਦੇ ਸਾਰੇ ਦਰਿਆਵਾਂ ਦੇ ਕੰਢਿਆਂ ਤੇ ਲਿਖੇ ਗਏ, ਜਿਨ੍ਹਾਂ ਦਾ ਕਿ ਪੰਜਾਬ ਨੂੰ ਮੈਨੂੰ ਮਾਣ ਹੈ ਕਿ ਮੇਰੇ ਮੇਰੇ ਤੋਂ ਮੇਰੇ ਕੋਲੋਂ ਮੇਰੇ ਕੰਢਿਆਂ ਤੇ ਬਹਿ ਕੇ ਸਾਧੂ ਸੰਤਾਂ ਨੇ ਜਾਂ ਨੇ ਨਾਮ ਜਪਣ ਵਾਲਿਆਂ ਨੇ, ਵਿਦਵਾਨਾਂ ਨੇ ਆਪਣੀਆਂ ਸਾਰੀਆਂ ਲਿਖਤਾਂ ਜਿਹੜੀਆਂ ਨੇ ਇੱਥੇ ਬਹਿ ਕੇ ਕੀਤੀਆਂ।
ਜਿਹੜਾ ਪ- ਜਿਹੜਾ ਪੰਜਾਬ ਸ਼ਬਦ ਹੈ, ਇਹ ਫਾਰਸੀ ਦੇ ਸ਼ਬਦ ਪੰਜਨਾਦ ਤੋਂ ਦਾ ਦੇ ਵਿੱਚੋਂ ਨਿਕਲਿਆ ਹੋਇਆ ਰੂਪ ਹੈ। ਪੰਜਾਬ ਦਾ ਨਾਮ ਮੁਸਲਮਾਨ ਦੇ ਗ੍ਰੰਥਾਂ ਦੇ ਵਿੱਚ ਵੀ ਪਹਿਲਾਂ ਮਿਲਦਾ ਹੈ। ਅਮੀਰ ਖੁਸਰੋ ਦੀਆਂ ਰਚਨਾਵਾਂ ਦੇ ਵਿੱਚ ਪੰਜਾਬ ਪੰਜਾਬ ਦਾ ਬਹੁਤ ਜ਼ਿਕਰ ਆਇਆ ਹੈ। ਇਸੇ ਤਰੀਕੇ ਨਾਲ ਪੰਜਾਬ ਨੂੰ ਜਾਣਨ ਲਈ ਪਾਣਿਨੀ ਤੇ ਕੌਟਲਿਆ ਦੇ ਸਮੇਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ। ਜਿਹੜਾ ਪਾਣਿਨੀ ਸੀ, ਇਹ ਇੱਕ ਮਸ਼ਹੂਰ ਸੰਸਕ੍ਰਿਤ ਦਾ ਵਿਆਕਰਨਕਾਰ ਹੋਇਆ ਹੈ, ਜਿਸ ਨੇ ਖੈਬਰ ਤੇ ਪਖਤੂਨ ਦੇ ਵਿੱਚ ਆਪਣਾ ਜਨਮ ਲਿਆ ਤੇ ਸੰਸਕ੍ਰਿਤ ਦੀ ਵਿੱਦਿਆ ਪ੍ਰਾਪਤ ਕਰਕੇ ਸੰਸਕ੍ਰਿਤ ਦਾ ਸਭ ਤੋਂ ਵਧੀਆ ਵਿਦਵਾਨ ਵਿਆਕਰਨ ਦਾ ਪੈਦਾ ਹੋਇਆ। ਇਹ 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 ਪੰਜਾਬ ਦੀ ਗੱਲ ਉਸ ਵੇਲੇ ਕਰਦਾ ਹੈ ਜਦੋਂ ਕਿ ਰਿਗਵੇਦ ਤੋਂ ਵੀ ਪਹਿਲਾਂ ਦੀ। ਰਿਗਵੇਦ ਦੇ ਯੁੱਗ ਦੇ ਵਿੱਚ ਬੜੀਆਂ ਮਹੱਤਵਪੂਰਨ ਘਟਨਾਵਾਂ ਵਾਪਰੀਆਂ। ਜਿਹੜੀ ਜਿਹੜਾ ਰਾਵੀ ਦਰਿਆ ਹੈ, ਰਾਵੀ ਦਰਿਆ ਨੂੰ ਪੁਰਸ਼ਨੀ ਨਦੀ ਰਿਗਵੇਦ ਦੇ ਵਿੱਚ ਕਿਹਾ ਗਿਆ ਹੈ, ਜਿਸ ਦੇ ਕੰਢੇ ਦੇ ਉੱਤੇ ਭਾਰਤ ਦੇ ਰਾਜੇ ਸੁਦਾਸ ਨੇ ਦਸਾਂ ਕਬੀਲਿਆਂ ਦੇ ਮਹਾਸੰਘ ਨਾਲ ਲੜਾਈ ਕੀਤੀ। ਇਹ ਇਹਦੇ ਵਿੱਚ ਜਿਹੜੇ ਰਿਸ਼ੀ ਵਸ਼ਿਸ਼ਟ ਸੀਗੇ, ਉਹਨਾਂ ਨੇ ਸੁਦਾਸ ਦਾ ਸਾਥ ਦਿੱਤਾ ਤੇ ਇਹ ਜਿਹੜਾ ਜਿਹੜਾ ਯੁੱਧ ਸੀਗਾ, ਇਹ ਰਾਵੀ ਦੇ ਕੰਢੇ ਤੇ ਹੋਇਆ। ਇਹ ਬੇਰੀ ਹਿੱਕ ਤੇ ਲਿਖਿਆ ਹੋਇਆ ਹੈ, ਜਿਹਨੂੰ ਕਿ ਅੱਜ ਦਾ ਪੰਜਾਬੀ ਕਹਾਉਣ ਵਾਲਾ, ਚਾਹੇ ਉਹ ਲਹਿੰਦੇ ਦਾ ਹੈ ਚਾਹੇ ਚੜ੍ਹਦੇ ਦਾ ਹੈ, ਉਹ ਵਿਸਾਰ ਕੇ ਬਹਿ ਗਿਆ ਹੈ। ਇਸੇ ਤਰ੍ਹਾਂ ਕਾ ਵੈਦਿਕ ਕਾਲ ਦੇ ਵਿੱਚ ਇੰਡੋ ਆਰੀਅਨ ਲੋਕਾਂ ਨੇ ਨੇ ਇਹ ਇਸ ਦੇਸ਼ ਦੇ ਵਿੱਚ ਆਣ ਕੇ ਆਪਣੇ ਹੋਂਦ ਮਹਿਸੂਸ ਕੀ ਬਣਾਈ। ਪ੍ਰਾਚੀਨ ਵੈਦਿਕ ਸੰਸ ਗ੍ਰੰਥ ਸਪਤ ਸਿੰਧੂ ਦਰਿਆਵਾਂ ਦੇ ਕੰਢੇ ਤੇ ਵਸੇ ਲੋਕਾਂ ਦੇ ਕਬੀਲਿਆਂ ਦੀ ਗੱਲ ਕਰਦਾ ਹੈ, ਜੋ ਆਪਸ ਵਿੱਚ ਲੜਦੇ ਰਹਿੰਦੇ। ਲੜਦੇ ਉਹ ਸਿਰਫ ਇਸ ਕਰਕੇ ਸੀ ਕਿ ਜਿਹੜੇ ਰਾਜਨੀਤਿਕ ਲੋਕ ਸੀ, ਸਾਮਰਾਜੀ ਲੋਕ ਸੀਗੇ, ਉਹ ਇਹਨਾਂ ਦਾ ਫਾਇਦਾ ਲੈਂਦੇ ਸੀ ਤਾਂ ਕਿ ਜਿਹੜੀ ਆ ਇਹਨਾਂ ਇਹਨਾਂ ਦਾ ਆਪਸ ਵਿੱਚ ਟਕਰਾਅ ਜਿਹੜਾ ਹੈ, ਲੋਕਾਂ ਦੇ ਲੋਕ ਹਿੱਤਾਂ ਵਾਸਤੇ ਸਾਹਮਣੇ ਕੰਮ ਨਾ ਕਰ ਸਕੇ। ਆਦਿ ਕਾਲ ਤੋਂ ਲੈ ਕੇ ਜਦੋਂ ਦੀ ਇਹ ਧਰਤੀ ਪੈਦਾ ਹੋਈ ਹੈ, ਧਰਤੀ ਪੈਦਾ ਹੋਣ ਤੋਂ ਬਾਅਦ ਇਸ ਧਰਤੀ ਨੂੰ ਮਨੁੱਖ ਦਾ ਦਾ ਆਦਮ ਮਨੁੱਖ ਦਾ ਆਦਮ ਘਰ ਕਿਹਾ ਗਿਆ ਹੈ। ਪੰਜਾਬ ਦੀ ਧਰਤੀ ਨੂੰ ਮਨੁੱਖ ਦਾ ਆਦਮ ਘਰ ਅਖਵਾਉਣ ਦਾ ਪਹਿਲਾ ਮਾਣ ਹੈ। ਦੁਨੀਆ ਦੇ ਵਿੱਚ ਬਹੁਤ ਸਾਰੀਆਂ ਧਰਤੀਆਂ ਐਸੀਆਂ ਨੇ ਜਿਹੜੀਆਂ ਬੜੀਆਂ ਖੂਬਸੂਰਤ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਮੌਸਮ ਵਧੀਆ ਨੇ, ਵਾਤਾਵਰਨ ਬਹੁਤ ਵਧੀਆ ਨੇ, ਪਰ ਪੰਜਾਬ ਵਰਗੀ ਜ਼ਰਖੇਜ਼ ਧਰਤੀ, ਪੰਜਾਬ ਵਰਗੇ ਸਾਰੇ ਮੌਸਮ, ਪੰਜਾਬ ਵਰਗੀਆਂ ਸਾਰੀਆਂ ਫਸਲਾਂ ਬੀਜਣ ਦੀ ਕੈਫੀਅਤ, ਪੰਜਾਬ ਵਰਗੇ ਪਾਣੀ ਧਰਤੀ ਦੇ ਵਿੱਚ ਤੇ ਹੋਰ ਕਿਸੇ ਦੇਸ਼ ਦੇ ਵਿੱਚ ਨਹੀਂ ਪਾਏ ਗਏ। ਇਹ ਵਿਗਿਆਨੀਆਂ ਦਾ ਤੱਥ ਹੈ। ਇਹਨਾਂ ਸਾਰੇ ਹਾਲਾਤਾਂ ਨੂੰ ਮੱਦੇਨਜ਼ਰ ਨਜ਼ਰ ਰੱਖਦੇ ਹੋਏ ਜਦੋਂ ਦੇਸ਼ ਦੀ, ਭਾਰਤ ਦੇਸ਼ ਦੀ ਵੰਡ ਹੋਈ ਤਾਂ ਅੰਧ ਵਿਸ਼ਵਾਸੀ ਦੇ ਕਾਰਨ ਜਾਂ ਓਵਰ ਕੌਨਫੀਡੈਂਸ ਦੇ ਕਾਰਨ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਦਾ ਹੋਇਆ। ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਸ਼ਹੀਦ ਹੋਏ, ਮਾਰੇ ਗਏ, ਲੁੱਟੇ ਗਏ, ਜਿਨ੍ਹਾਂ ਦੀਆਂ ਜਾਇਦਾਦਾਂ, ਜ਼ਮੀਨਾਂ ਪਾਕਿਸਤਾਨ ਦੀਆਂ ਪਾਕਿਸਤਾਨ 'ਚ ਰਹਿ ਗਈਆਂ। ਕੁਛ ਉਹਨਾਂ ਲੋਕਾਂ ਦੀਆਂ ਜਿਹੜੇ ਮੁਸਲਮਾਨ ਇੱਧਰੋਂ ਉੱਜੜ ਕੇ ਗਏ, ਉਹਨਾਂ ਦੀਆਂ ਇੱਧਰ ਭਾਰਤ ਦੇ ਵਿੱਚ ਰਹਿ ਗਈਆਂ। ਜਿਹੜੇ ਲੋਕ ਬਾਦਸ਼ਾਹੀਆਂ ਕਰਨ ਵਾਲੇ ਲੋਕ ਸੀਗੇ, ਉਹ ਜਾ ਕੇ ਫਕੀਰ ਬਣ ਗਏ। ਇਹ ਸਿਰਫ ਰਾਜਨੀਤੀ ਦਾ ਖੇਡ ਸੀ। ਰਾਜਨੀਤਿਕ ਲੋਕ ਮੁੱਢ ਤੋਂ ਇਹ ਵੇਖਣ ਵਿੱਚ ਆਇਆ ਹੈ ਕਿ ਪੰਜਾਬ ਦੇ ਲੋਕ ਰਾਜਨੀਤਿਕ ਲੜਾਕੂ ਜ਼ਰੂਰ ਹੋਏ ਨੇ, ਪਰ ਏਡੇ ਵਧੀਆ ਰਾਜਨੀਤਿਕ ਸਾਬਤ ਨਹੀਂ ਹੋਏ। ਇਹ ਪੰਜਾਬ ਦੇ ਹਿੱਤ ਵਾਸਤੇ, ਮੈਨੂੰ ਬਚਾਉਣ ਲਈ ਇਹਨਾਂ ਨੇ ਲੜਾਈ ਨਹੀਂ ਲੜੀ। ਜਦੋਂ ਵੀ ਲੜਾਈ ਲੜੀ, ਇਹ ਦੂਸਰੀਆਂ ਕੌਮਾਂ ਵਾਸਤੇ, ਅੰਗਰੇਜ਼ਾਂ ਵਾਸਤੇ, ਭਾਰਤ ਦੇਸ਼ ਵਾਸਤੇ, ਪਾਕਿਸਤਾਨ ਦੇਸ਼ ਵਾਸਤੇ ਇਹ ਲੜਦੇ ਮਰਦੇ ਰਹੇ, ਇੱਕ ਦੂਜੇ ਦਾ ਕਤਲ ਕਰਦੇ ਰਹੇ। ਪਰ ਜੇ ਕਿਤੇ ਇਹ ਇਹ ਲੋਕ, ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਸਿੱਖਾਂ ਦੇ ਬਾਰੇ ਇੱਕ ਕਹਾ- ਕਹਾਵਤ ਸੀ ਕਿ ਇਹ ਇੰਨਾ ਇਹਨਾਂ ਦਾ ਇਹਨਾਂ ਦਾ ਜਿਹੜਾ ਘਰ ਆ, ਉਹ ਘੋੜਿਆਂ ਦੀਆਂ ਕਾਠੀਆਂ ਨੇ, ਇਹਨਾਂ ਦੀ ਖੁਰਾਕ ਛੋਲਿਆਂ ਦੇ ਦਾਣੇ ਨੇ, ਇਹਨਾਂ ਇਹਨਾਂ ਦੀ ਬਿਸਤਰ ਧਰਤੀ ਆ ਤੇ ਇਹਨਾਂ ਦਾ ਉੱਡਣਾ ਜਿਹੜਾ ਹੈ ਉੱਪਰ ਲੈਣਾ ਉਹ ਅਸਮਾਨ ਹੈ। ਰੁੱਖਾਂ ਦੇ ਪੱਤਿਆਂ ਨਾਲ ਸਾਂਝਾਂ ਸੀ, ਰੁੱਖਾਂ ਦੇ ਨਾਲ ਯਾ- ਯਾਰੀਆਂ ਦੋਸਤੀਆਂ ਸੀ, ਰੁੱਖਾਂ ਦੇ ਨਾਲ ਇਹ ਰਿਸ਼ਤੇਦਾਰੀਆਂ ਪਾਉਂਦੇ ਸੀ। ਇਸ ਕਰਕੇ ਇਹ ਬਲਵਾਨ ਸੀ। ਜੇ ਮਹਾਰਾਜਾ ਰਣਜੀਤ ਸਿੰਘ ਨੇ ਨੇ ਰਾਜ ਕੀਤਾ ਹੈ ਤਾਂ ਉਹਨਾਂ ਸਿਰਫ ਇਹਨਾਂ ਗੁਣਾਂ ਕਰਕੇ ਕੀਤਾ ਹੈ। ਅਹਿਮਦ ਸ਼ਾਹ ਅਬਦਾਲੀ ਨੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਦੇ ਦਾਦੇ ਚੜ੍ਹਤ ਸਿੰਘ ਨੇ ਪੰਜਾਬ ਚੋਂ ਭਜਾਇਆ ਤਾਂ ਜਾਣ ਲੱਗਿਆ ਅਬਦਾਲੀ ਕਹਿੰਦਾ ਹੈ ਕਿ ਤੂੰ ਅੱਜ ਤੇ ਮੈਨੂੰ ਹਰਾ ਕੇ ਭੇਜ ਦਿੱਤਾ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੇਰੇ ਪੋਤਰੇ ਨੇ ਉਹ ਤੁਹਾਡੇ ਕੋਲੋਂ ਬਦਲਾ ਲੈਣਗੇ। ਤਾਂ ਚੜ੍ਹਤ ਸਿੰਘ ਨੇ ਘੋੜੇ ਤੇ ਬੈਠ ਖਲੋਤੇ ਬੈਠਿਆਂ ਲਗਾਮ ਨੂੰ ਖਿੱਚ ਕੇ ਇਹ ਗੱਲ ਬੜੇ ਮਾਣ ਨਾਲ ਕਹੀ ਸੀ ਕਿ ਅਬਦਾਲੀ, ਮੇਰੀ ਇੱਕ ਗੱਲ ਸੁਣ ਕੇ ਜਾਈਂ, ਜੇ ਤੇਰੇ ਪੋਤਰੇ ਸਾਨੂੰ ਹਰਾਉਣ ਵਾਸਤੇ ਆਉਣਗੇ ਤਾਂ ਮੇਰੇ ਪੋਤਰਿਆਂ ਨੇ ਕਿਹੜੀਆਂ ਚੂੜੀਆਂ ਪਾਈਆਂ ਹੋਣਗੀਆਂ? ਮੇਰੇ ਪੋਤਰੇ ਤੇਰਾ ਤੇਰਾ ਤੇਰੇ ਪਰਿਵਾਰਾਂ ਦਾ, ਤੇਰੇ ਪੋਤਰਿਆਂ ਦਾ ਡਟ ਕੇ ਮੁਕਾਬਲਾ ਕਰਨਗੇ ਤੇ ਉਹਨਾਂ ਨੂੰ ਪੰਜਾਬ ਵਿੱਚ ਨਹੀਂ ਵੜਨ ਦੇਣਗੇ। ਮਹਾਰਾਜਾ ਰਣਜੀਤ ਸਿੰਘ ਨੇ ਇਹ ਕਰਕੇ ਵਿਖਾਇਆ। ਮੇਰੇ ਮੇਰੇ ਦਰਦ ਨੇ ਬਹੁਤ ਸਾਰੇ, ਜਿਨ੍ਹਾਂ ਜਿਨ੍ਹਾਂ ਨੂੰ ਅੱਜ ਪੰਜਾਬ ਦੇ ਲੋਕ ਬਾਹਰ ਦੇ ਵਿਦੇਸ਼ਾਂ ਦੇ ਵਿੱਚ ਤੇ ਵਸ ਗਏ, ਜਾ ਕੇ ਬਾਦਸ਼ਾਹੀਆਂ ਕਰਨ ਲੱਗ ਪਏ, ਗੁਲਾਮੀਆਂ ਕਰਨ ਲੱਗ ਪਏ, ਉੱਥੇ ਰਾਜਨੀਤੀਆਂ ਦੇ ਵਿੱਚ ਹਿੱਸਾ ਲੈਣ ਲੱਗ ਪਏ, ਪਰ ਮੇਰੀ ਬਾਤ, ਮੇਰੇ ਪੰਜਾਬ ਦੀ ਬਾਤ ਕਦੀ ਕਿਸੇ ਨਹੀਂ ਪੁੱਛੀ। ਬਾਹਰ ਦੇ ਦੇਸ਼ਾਂ ਦੇ ਵਿੱਚ ਬਹਿ ਕੇ ਸਾਡੇ ਰਾਜ ਨੂੰ ਪ੍ਰਫੁੱਲਤ ਕਰਨ ਵਾਸਤੇ, ਸਾਡੇ ਦੇਸ਼ ਵਾਸਤੇ ਸਕੀਮਾਂ ਬਣਾਉਣ ਵਾਲੇ ਲੋਕ ਪੰਜਾਬ ਦੀ ਧਰਤੀ ਤੇ ਬਹਿ ਕੇ ਲੜਾਈਆਂ ਨਹੀਂ ਲੜ ਸਕੇ। ਪੰਜਾਬ ਦੇ ਲੋਕ ਮੁਫਤ ਦੀਆਂ ਸਹੂਲਤਾਂ ਤੇ, ਮੁਆਵਜ਼ਿਆਂ ਤੇ, ਸਬਸਿਡੀਆਂ ਤੇ ਭਿਖਾਰੀ ਬਣ ਕੇ ਰਹਿ ਗਏ ਤੇ ਲੋਕਾਂ ਦੀਆਂ ਗੱਲਾਂ ਸੁਣਨ ਵਾਸਤੇ ਸਾਨੂੰ ਕਈ ਕੋਈ ਚਾਰ ਕੇ। ਦੂਸਰੀ ਗੱਲ ਜਿਹੜੀ, ਮੇਰਾ ਦਰਦ ਦੁਨੀਆ ਭਰ ਦੀਆਂ ਤਾਕਤਾਂ ਨੇ, ਯੂ ਐਨ ਓ ਨੇ, ਨਾਟੋ ਨੇ ਬਿਲਕੁਲ ਨਹੀਂ ਸੁਣਿਆ। ਯੂ ਐਨ ਓ ਨੂੰ ਚਾਹੀਦਾ ਸੀ ਕਿ ਇੰਨੇ ਲੰਮੇ ਇਤਿਹਾਸ ਵਾਲਾ ਦੇਸ਼ ਅਗਰ ਧਰਤੀ ਦੇ ਨਕਸ਼ੇ ਤੋਂ ਮਲੀਆਮੇਟ ਹੁੰਦਾ ਹੈ, ਇੰਨਾ ਅਮੀਰ ਦੇਸ਼ ਜਿਹੜਾ ਕਿ ਬਹੁਤ ਸਾਰੀਆਂ ਸਭਿਅਤਾਵਾਂ ਨੂੰ ਸੰਭਾਲ ਕੇ ਬੈਠਾ ਸੀ, ਲੋਕਤੰਤਰ ਦਾ, ਸਾਂਝੀ ਭਾਈਵਾਲਤਾ ਦਾ, ਸੈਕੂਲਰਿਜ਼ਮ ਦਾ ਤੇ ਵਧੀਆ ਰਾਜ ਦਾ, ਲੋਕਾਂ ਨੂੰ ਲੋਕਾਂ ਦੇ ਪੇਟ ਭਰਨ ਵਾਲਾ ਦੇਸ਼ ਜਿਹੜਾ ਇਹਨੂੰ ਉਜਾੜ ਕੇ ਜਿਹੜਿਆਂ ਦੇਸ਼ਾਂ ਨੇ ਇਹਦੇ ਤੇ ਕਬਜ਼ੇ ਕੀਤੇ ਜਾਂ ਇਹਦਾ ਨੁਕਸਾਨ ਕੀਤਾ, ਉਹਦੇ ਖਿਲਾਫ ਕੋਈ ਕਾਰਵਾਈ ਯੂ ਐਨ ਓ ਨੇ, ਸਿਕਿਉਰਿਟੀ ਕਾਉਂਸਲ ਨੇ ਜਾਂ ਜਿਹੜੀਆਂ ਵੀ ਅਦਾਲਤਾਂ ਵਰਲਡ ਵਰਲਡ ਲੈਵਲ ਤੇ ਬਣੀਆਂ ਨੇ, ਉਹਨਾਂ ਨੇ ਸਾਡੀ ਕੋਈ ਬਾਤ ਮੇਰੀ ਨਹੀਂ ਪੁੱਛੀ, ਜਿਸ ਦੇ ਆਧਾਰ ਦੇ ਉੱਤੇ ਮੈਨੂੰ ਇਹ ਪੀੜਾ ਜਿਹੜੀ ਆ ਸਹਿਣੀ ਪਈ। ਅੱਜ ਦੇ ਐਪੀਸੋਡ ਦੇ ਵਿੱਚ ਮੈਂ ਪੰਜਾਬ ਦੀ ਕਹਾਣੀ ਨੂੰ ਇੱਥੇ ਸਮਾਪਤ ਕਰਨਾ ਹੈ। ਪੰਜਾਬ ਵਾਸੀਓ, ਚਾਹੇ ਲਹਿੰਦੇ 'ਚ ਰਹਿੰਦੇ ਜੇ, ਚਾਹੇ ਚੜ੍ਹਦੇ 'ਚ ਰਹਿੰਦੇ ਜੇ, ਪੰਜਾਬ ਨੂੰ ਯਾਦ ਰੱਖੋ, ਪੁਰਾਤਨ ਪੰਜਾਬ ਨੂੰ ਯਾਦ ਰੱਖੋ।
ਸਿੰਧ ਤੋਂ ਲੈ ਕੇ, ਸਿੰਧ ਦੇ ਕਿਨਾਰੇ ਤੋਂ ਲੈ ਕੇ ਸਰਸਵਤੀ ਤੇ ਜਮਨਾ ਦੇ ਕਿਨਾਰੇ ਤੱਕ ਰਾਜ ਦਾ ਸੁਪਨਾ ਜ਼ਰੂਰ ਲਿਓ। ਇਹ ਕੋਈ ਖਾਲਿਸਤਾਨ ਨਹੀਂ ਹੈ, ਇਹ ਇੱਕ ਦੇਸ਼ ਹੈ ਜਿਹੜਾ ਪਹਿਲਾ ਦੇਸ਼ ਸੀ, ਜਿਹੜਾ ਧਰਤੀ ਦੇ ਨਕਸ਼ੇ ਤੇ ਬਣਿਆ ਹੋਇਆ ਦੇਸ਼ ਸੀ। ਉਸ ਦੇਸ਼ ਨੂੰ ਦੁਬਾਰਾ ਮੁੜ ਸੁਰਜੀਤ ਕਰਨ ਦੀ ਇੱਕ ਪੁਕਾਰ ਹੈ Drishti ਚੈਨਲ ਵੱਲੋਂ। ਸਾਨੂੰ ਪੰਜਾਬ ਦੇ ਟੋਟੇ ਕਰਨ ਦੀ ਲੋੜ ਨਹੀਂ। ਸਾਨੂੰ ਪੰਜਾਬ ਵਿੱਚੋਂ ਸਿਰਫ ਅੰਮ੍ਰਿਤਸਰ ਜ਼ਿਲ੍ਹਾ ਜਾਂ ਲਾਗੇ ਦੇ ਛੋਟੇ-ਮੋਟੇ ਜ਼ਿਲ੍ਹੇ ਲੈ ਕੇ ਕੋਈ ਰਾਜ ਬਣਾਉਣ ਦੀ ਲੋੜ ਨਹੀਂ। ਸਾਨੂੰ ਇਸ ਲੈਵਲ ਤੇ ਇਹ ਸੰਘਰਸ਼ ਕਰਨਾ ਪਏਗਾ ਕਿ ਸਾਨੂੰ ਜਿਹੜਾ ਇਹ ਰਾਜ ਹੈ, ਪੁਰਾਤਨ ਰਾਜ, ਜਿਹਦਾ ਰਿਗਵੇਦ ਦੇ ਵਿੱਚ, ਵੈਦਿਕ ਕਾਲ ਦੇ ਵਿੱਚ, ਪਾਣਿਨੀ ਤੇ ਕੌਟਿਲਿਆ ਵਰਗੇ ਰਾਜ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕਿ ਜਿਨ੍ਹਾਂ ਨੇ ਤਰਕਸ਼ਿਲਾ ਯੂਨੀਵਰਸਿਟੀਆਂ ਤਿਆਰ ਕੀਤੀਆਂ, ਉਹਨਾਂ ਦੇ ਵੱਲ ਲੋਕਾਂ ਦੀ ਐਜੂਕੇਸ਼ਨ ਵਾਲੇ ਪਾਸੇ ਧਿਆਨ ਦੇਣ ਦਾ ਲਈ ਸਾਨੂੰ ਆਪਣੇ ਦੇਸ਼ ਦੇ ਵਾਸਤੇ ਲੜਨ ਦੀ ਲੋੜ ਹੈ। ਇੰਨੀਆਂ ਗੱਲਾਂ ਕਰਦਾ ਹੋਇਆ ਅੱਜ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।